ਫਿਲੌਰ 'ਚ ਸਕੂਲ ਦੇ ਇਕੱਲੇ ਵਿੱਦਿਆਰਥੀ ਨਾਲ ਕੁਝ ਨੌਜਵਾਨਾਂ ਵੱਲੋਂ ਕੀਤੀ ਗਈ ਕੁੱਟਮਾਰ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਇਸ ਕੁੱਟਮਾਰ ਵਿੱਚ ਵਿਦਿਆਰਥੀ ਨਿਖਿਲ ਜ਼ਖਮੀ ਹੋ ਗਿਆ ਹੈ, ਜਿਸ ਨੂੰ ਜ਼ਖਮੀ ਹਾਲਤ ਵਿੱਚ ਸਿਵਲ ਹਸਪਤਾਲ ਫਿਲੌਰ ਵਿਖੇ ਦਾਖਲ ਕਰਵਾਇਆ ਗਿਆ ਹੈ। ਜ਼ਖਮੀ ਵਿਦਿਆਰਥੀ ਨਿਖਿਲ ਦੀ ਮਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਕੁਝ ਮੁੰਡਿਆਂ ਨੇ ਇਕੱਠੇ ਹੋ ਕੇ, ਜਿਸ ਵਿੱਚ ਕੁਝ ਸਕੂਲ ਦੇ ਵਿਦਿਆਰਥੀ ਵੀ ਸ਼ਾਮਲ ਸੀ, ਉਸ ਦੇ ਪੁੱਤਰ ਨਿਖਿਲ ਤੇ ਹਮਲਾ ਕਰ ਦਿੱਤਾ ਅਤੇ ਮੌਕੇ ਤੋਂ ਭੱਜ ਗਏ। ਉਨ੍ਹਾਂ ਅੱਗੇ ਦੱਸਿਆ, ਨਿਖਿਲ ਦੇ ਬਾਰਾਂ ਦੇ ਕਰੀਬ ਟਾਂਕੇ ਲੱਗੇ ਹੋਏ ਹਨ ਅਤੇ ਸਿਵਲ ਹਸਪਤਾਲ ਵਿਖੇ ਦਾਖਲ ਹੈ। ਉਨ੍ਹਾਂ ਲੜਾਈ ਦਾ ਕਾਰਨ ਦੱਸਿਆ ਕਿ ਜਿਨ੍ਹਾਂ ਨੇ ਸੱਟਾਂ ਮਾਰੀਆਂ ਹਨ, ਉਹ ਇਸ ਵੱਲ ਗਹਿਰੀ ਨਜ਼ਰ ਨਾਲ ਦੇਖਦੇ ਸੀ। ਜਦੋਂ ਮੇਰੇ ਪੁੱਤਰ ਨੇ ਉਨ੍ਹਾਂ ਨੂੰ ਪੁੱਛਿਆ ਤਾਂ ਉਨ੍ਹਾਂ ਨੇ ਬਾਹਰੋਂ ਕੁਝ ਨੌਜਵਾਨ ਬੁਲਾ ਕੇ ਹਮਲਾ ਕਰ ਦਿੱਤਾ। ਉਨ੍ਹਾਂ ਕਿਹਾ ਕਿ ਮੇਰੇ ਬੱਚੇ ਨੂੰ ਹਮਲੇਵਾਰਾਂ ਤੋਂ ਬਹੁਤ ਖਤਰਾ ਹੈ। ਉਨ੍ਹਾਂ ਉੱਚ ਅਧਿਕਾਰੀਆਂ ਤੋਂ ਮੰਗ ਕੀਤੀ ਕਿ ਇਸ ਮਾਮਲੇ ਵੱਲ ਤੁਰੰਤ ਧਿਆਨ ਦੇਣ। ਜਦੋਂ ਇਸ ਸੰਬੰਧੀ ਥਾਣਾ ਫਿਲੌਰ ਨੂੰ ਸੂਚਿਤ ਕੀਤਾ ਤਾਂ ਮੌਕੇ ਤੇ ਪੁਲਿਸ ਮੁਲਾਜ਼ਮਾਂ ਨੇ ਜ਼ਖਮੀ ਨੌਜਵਾਨਾਂ ਦੇ ਬਿਆਨ ਲੈ ਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਵੀਰੇ, ਕੀ ਨਾਂ ਹੈ ਤੇਰਾ ਤੇ ਕੀ ਗੱਲਬਾਤ ਹੋਈ ਸੀ?
ਜੀ, ਮੇਰਾ ਨਾਮ ਨਿਖਿਲ ਆ।
ਹਾਂਜੀ।
ਅਤੇ ਗੱਲ ਹੋਈ ਸਾਡੀ ਸਕੂਲ ਤੋਂ ਸ਼ੁਰੂ।
ਹੂੰ।
ਸਕੂਲੇ ਮੁੰਡੇ ਸੀਗੇ ਜੀ, ਮੇਰੇ ਵੱਲੋਂ ਕਿੰਨ ਦੇਖ ਦੇਖ ਕੇ ਲੰਘਦੇ ਸੀਗੇ।
ਹੂੰ।
ਅਤੇ ਉਹ ਬਿਨਾਂ ਗੱਲੋਂ ਹੀ ਜੀ ਉੱਦਾਂ ਹੀ ਪੰਗੇ ਜਿਹੇ, ਕਦੇ ਲੰਘਣਾ, ਮੋਢਾ ਮਾਰ ਜਾਣਾ, ਕਦੇ ਕੁਛ ਜੀ, ਕਦੇ ਕੁਛ।
ਹੂੰ। ਹੂੰ ਹੂੰ ਹਾਂਜੀ।
ਕੱਲ੍ਹ ਅਤੇ ਕੱਲ੍ਹ ਮੈਨੂੰ ਕਹਿੰਦੇ ਕਹਿੰਦੇ ਤੈਨੂੰ ਬਾਹਰ ਦੇਖਣਾ, ਬਾਹਰ ਆ ਜਾਈਂ।
ਹੂੰ।
ਬਾਹਰ ਅਤੇ ਜਦੋਂ ਮੈਂ ਬਾਹਰ ਨਿਕਲਿਆ, ਮੇਰੇ ਥੱਪੜ ਮਾਰ ਕੇ ਇੱਕ ਮੁੰਡਾ ਜਿਹੜਾ ਸੀਗਾ ਮੇਨ, ਉਹ ਭੱਜ ਗਿਆ।
ਹੂੰ। ਹੂੰ।
ਅਤੇ ਅੱਗੇ ਜਿੱਥੇ ਜਾ ਕੇ ਰੁਕਿਆ ਉੱਥੇ ਹੈ ਨਾ, ਜਦੋਂ ਮੈਂ ਉਹਦੇ ਕੋਲ ਗਿਆ ਅਤੇ ਉੱਥੇ ਉਹ ਉਹਨੇ ਮੁੰਡੇ ਖੜ੍ਹੇ ਕੀਤੇ ਆਪਣੇ ਨਾਲ ਦੇ।
ਹੂੰ।
ਉੱਥੇ ਕਿੰਨੇ ਜਾਣੇ ਸੀਗੇ ਵਿੱਚ ਸਕੂਲ ਦੇ ਵਿੱਚ ਹੀ ਬਾਹਰਲੇ।
ਹੂੰ।
ਉਹਨਾਂ ਨੇ ਮੈਨੂੰ ਸਿੱਟ ਲਿਆ ਅਤੇ ਮੇਰੇ ਸਿਰ 'ਚ ਲੱਗ ਗਈ।
ਹੂੰ ਕੋਈ ਪੁਰਾਣੀ ਰੰਜਿਸ਼ ਤਾਂ ਨਹੀਂ ਤੇਰੀ?
ਨਹੀਂ, ਪੁਰਾਣੀ ਜੀ ਸਾਰੀ, ਮੈਂ ਤਾਂ ਲੱਗਾ ਹੀ ਹਾਲੇ ਸਕੂਲੇ ਦੋ ਸਾਲ ਤੋਂ ਹੀ ਆ।
ਹੂੰ।
ਜਿਹੜਾ ਮੁੰਡਾ ਸੀਗਾ ਉਹ ਵੀ ਨਵਾਂ ਹੀ ਆ।
ਹੂੰ ਕੀ ਮੰਗ ਕਰਦੇ ਹੋ?
ਮੰਗ ਜੀ ਬਸ।
ਕੋਈ ਨਹੀਂ।